ਓ ਮਹਾਰਾਜ, ਐਦਾਂ ਪਿਆ ਨਹੀਂਗਾ ਸਾਡਾ ਸਰਨਾ। ਉਧਰ ਚੁੱਲ੍ਹੇ ਚੌਂਕੇ ਵੱਲ ਵੀ ਵੇਖੋ, ਕੋਈ ਉੱਠ ਕੇ ਬਾਹਰ ਦਾ ਕੋਈ ਵੇਖੋ ਕੇ। ਕਿੰਨੇ ਦਿਨ ਹੋ ਗਏ ਤੈਨੂੰ ਐਦਾਂ ਪਈ ਨੂੰ, ਪਤਾ ਵਾ?
ਤੇ ਜਦੋਂ ਮੇਰਾ ਨਹੀਂ ਸਰੀਰ ਠੀਕ ਤੇ ਮੈਂ ਕੀ ਕਰਾਂ?
ਨਹੀਂ ਸਰੀਰ ਠੀਕ ਤੇ ਦਵਾਈ ਲਓ ਜਾਂ ਟੈਸਟ ਕਰਾਓ।
ਖਾਧੀ ਆ ਦਵਾਈ ਮੈਂ।
ਤਾਂ ਉੱਠ, ਤਾਂ ਉੱਠ, ਗੱਲ ਕੀ ਮੈਨੂੰ ਦੱਸ, ਉੱਠ, ਉੱਠ, ਕੀ ਗੱਲ ਆ? ਉੱਠ। ਲੈ ਮੈਂ ਫੜ ਕੇ ਠਾਲਾਂ ਤੈਨੂੰ। ਚੱਲ ਏਦਾਂ ਕਰ, ਚੱਲੀਏ ਡਾਕਟਰ ਕੋ, ਉਥੇ ਟੈਸਟ ਕਰਾ ਲੈਨੇ, ਵੇਖ ਲੈਨੇ ਕੀ ਬਿਮਾਰੀ ਆ।
ਮੈਂ ਨਹੀਂ ਜਾਣਾ ਡਾਕਟਰ ਦੇ, ਮੈਂ ਖਾਧੀ ਦਵਾਈ।
ਨਹੀਂ ਤੇ ਹੁਣ ਤੈਨੂੰ ਟੈਨਸ਼ਨ ਤਾਂ ਪਈ ਆ ਵੀ ਉਹਨੇ ਪੈਲੀ ਲੈ ਲਈ ਆ, ਉਹਦੀ ਟੈਨਸ਼ਨ ਲੈ ਗਈ ਆ?
ਮੈਂ ਨਹੀਂ ਕਿਸੇ ਦੀ ਵੀ ਟੈਨਸ਼ਨ ਲਈ।
ਤੇ ਫਿਰ ਤੈਨੂੰ ਗੱਲ ਕੀ ਆ? ਨਾ ਤੇ ਤੂੰ ਬੋਲ ਕੇ ਦੱਸਦੀ ਆ, ਨਾ ਤੇ ਤੂੰ ਉੱਠਦੀ ਆ, ਪਤਾ ਤੇ ਸਾਨੂੰ ਵੀ ਲੱਗੇ ਨਾ ਵੀ ਗੱਲ ਕੀ ਤੈਨੂੰ।
ਨਹੀਂ, ਮੇਰਾ ਜਦੋਂ ਸਰੀਰ ਸਹੀ ਹੈਗਾ, ਠੀਕ ਨਹੀਂ ਹੈਗਾ, ਤੇ ਫਿਰ ਹੁਣ ਮੈਂ ਰੌਲਾ ਪਾਵਾਂ?
ਜੇ ਸਰੀਰ ਨਹੀਂ ਸਹੀ ਤੇ ਮੈਂ ਤੇ ਤੈਨੂੰ ਦਵਾਈ ਦੇਣ ਡਿਆ ਵੀ ਚੱਲ ਚੱਲੀਏ ਮੇਰੇ ਨਾਲ, ਚੱਲ ਡਾਕਟਰ ਕੋ ਵਿਖਾਲਦੇ ਆ ਵੀ ਕੀ ਗੱਲ ਵਾ।
ਐਵੇਂ ਟੈਸਟ ਕਰਾਈ ਜਾਣੇ, ਐਵੇਂ ਪੈਸੇ ਖਰਚੀ ਜਾਣੇ ਆ। ਜੇ ਪੈਸੇ ਹੁੰਦੇ ਤੇ ਪੈਲੀ ਨਾ ਲੈ ਲੈਂਦੇ, ਡਾਕਟਰਾਂ ਦੇ ਘਰ ਭਰਨੇ ਆ।
ਫਿਰ ਐਦਾਂ ਪਏ ਪਿਆ ਸਰ ਜੂਗਾ? ਐਦਾਂ ਪਈ ਰਹਿਣਾ ਹੁਣ ਤੂੰ?
ਹੋ ਜੂ ਸੈੱਟ ਸਰੀਰ ਹੌਲੀ ਹੌਲੀ, ਦਵਾਈ ਹੈਗੀ ਮੇਰੇ ਕੋਲ, ਖੁਰਾਕਾਂ ਮੈਂ ਖਾਈ ਜਾਂਦੀ ਆ।
ਕਾਹਦੀਆਂ ਖੁਰਾਕਾਂ? ਉਹ ਤੇ ਦਰਦ ਦੀਆਂ, ਦਰਦ ਦੀ ਗੋਲੀ ਖਾ ਲੈਨੀ ਤੂੰ। ਗੋਮੀ ਹੋ ਗਈ ਤੂੰ, ਗੱਲ ਕੀ ਹੋ ਗਈ ਆ? ਪਤਾ ਵੀ ਸਾਨੂੰ ਵੀ ਲੱਗੇ ਨਾ ਵੀ ਆਹ ਗੱਲ ਵਾ। ਚੰਗੇ ਭਲੇ ਰੋਟੀ ਖਾਣ ਡੇ ਆ, ਕੋਈ ਗੱਲ ਨਹੀਂ ਗੀ। ਜੇ ਉਹਨੇ ਵਿਚਾਰੇ ਨੇ ਪੈਲੀ ਲੈ ਹੀ ਲਈ ਆ ਤੇ ਤੂੰ ਬਸ ਰਜਾਈ ਲੈ ਕੇ ਹੀ ਪੈ ਗਈ ਆ, ਤੂੰ ਟੈਨਸ਼ਨਾਂ 'ਚ ਹੀ ਪੈ ਗਈ ਆ। ਫਿਰ ਕੀ ਹੋ ਗਿਆ ਪੈਲੀ ਲੱਲੀ ਤੇ? ਉਹ ਆਪਣੀ, ਜੇ ਉਹਨੇ ਲੱਲੀ, ਮੈਂ ਲੱਲੀ, ਇੱਕ ਹੀ ਗੱਲ ਵਾ। ਫਿਰ ਕੀ ਹੋ ਗਿਆ? ਸਾਡੀ ਬਣਨੀ ਆ।
ਇੱਕ ਗੱਲ ਕਿੱਦਾਂ ਹੋ ਗਈ?
ਦੱਸ, ਭਰਾ ਵਾ ਮੇਰਾ।
ਜਿੰਨੇ ਲਈ ਉਹਦੀ ਆ।
ਉਹ ਚੱਲ ਕੋਈ ਨਹੀਂ, ਉਹਦੀ ਆ, ਪਰ ਇਹ ਆ ਵੀ ਚੱਲ ਸਾਡੇ ਕੋਲ ਹੀ ਆ ਗਈ ਆ।
ਤੁਹਾਡੇ ਕੋਲ ਐਵੇਂ ਆ ਗਈ?
ਉਹਦੀ ਟੈਨਸ਼ਨ ਲੈ ਗਈ ਹੁਣ ਪੈਲੀ ਦੀ। ਤੈਨੂੰ ਮੈਂ ਵੱਢਿਆ ਸੀ ਵੀ ਲਿਆ ਮੈਨੂੰ ਦੇ ਦੇ ਸੋਨਾ, ਚੱਲ ਇਹ ਆ ਵੀ ਅਸੀਂ ਵੀ ਗਹਿਣੇ ਕਰ ਰੱਖ ਲੈਂਦੇ ਤੇ ਕੋਹ ਆਪਣੇ ਕੋਲ ਪੈਸੇ ਪਾ ਕੇ ਤੇ ਚੱਲ ਅਸੀਂ ਵੀ ਹਿੱਸੇਦਾਰ ਵਿੱਚ ਦੋਵਾਂ ਕਨਾਲਾਂ ਦੇ ਬਣ ਜਾਣਾ ਸੀ। ਤੂੰ ਸੋਨਾ ਰੱਖ ਛੱਡਿਆ, ਮੇਰੇ ਨਹੁੰ ਨੂੰ ਰੱਖਿਆ, ਮੈਂ ਨਹੁੰ ਲਈ ਰੱਖਿਆ। ਇਹ ਕੀ ਕਰਦਾ ਅੰਦਰ ਪਿਆ ਸੋਨਾ ਸਾਡਾ? ਕੋਈ ਹੈ ਕੰਮ ਦਾ?
ਉਹ ਬੂਹਾ ਢੋ ਕੇ ਆਓ।
ਬੂਹਾ ਢੋ ਕੇ ਆਓ?
ਆਹੋ।
ਕਿਉਂ?
ਉਦਾਂ ਹੀ। ਗੱਲ ਸੁਣੋ ਮੇਰੀ।
ਹੁਣ ਕੀ ਕੱਢ ਮਾਰਨੇ ਸੱਪ?
ਸੋਨਾ ਨਹੀਂ ਹੈਗਾ ਮੇਰੇ ਕੋਲ।
ਸੋਨਾ ਨਹੀਂ ਹੈਗਾ ਤੇਰੇ ਕੋਲ? ਕੀ ਕਹਿਨੀ ਤੂੰ? ਉਹ ਕਿੱਥੇ ਗਿਆ? ਹੈਂ?
ਲੱਭਦਾ ਨਹੀਂ ਗਾ।
ਨਹੀਂ, ਹੋਸ਼ ਚ ਵਾ ਉਦਾਂ? ਧਰਤੀ ਖਾ ਗਈ ਜਾਂ ਅਸਮਾਨ ਲੈ ਗਿਆ ਉਹਨੂੰ? ਹੈਂ? ਨਹੀਂ, ਪੇਟੀ 'ਚ ਰੱਖਿਆ ਸੀ ਤੂੰ ਤੇ ਕਿੱਥੇ ਗਿਆ ਉਹ? ਹੁਣ ਲਾ ਦੇ ਗੋਪੀ ਦਾ ਨਾਂ ਕੇ, ਲਾ ਦੇ ਗੋਪੀ ਦਾ ਨਾਂ ਲਾ ਦੀਂ, ਉਹ ਕੱਢ ਕੇ ਲੈ ਗਈ। ਇਹੋ ਕਹਿਣਾ ਹੋਣਾ ਹੁਣ ਤੂੰ ਵੀ ਉਹ ਕੱਢ ਕੇ ਲੈ ਗਈ, ਤੂੰ ਤਾਂ ਪੈਲੀ ਲੈ ਲਈ ਆ। ਇਹੋ ਗੱਲ ਕਹਿਣੀ ਹੁਣ।
ਤੁਹਾਨੂੰ ਮੌਕਾ ਮਿਲ ਗਿਆ ਗੱਲਾਂ ਕਰਨ ਦਾ।
ਗੱਲਾਂ ਕਰ, ਮੈਂ ਨਾ, ਤੂੰ ਪਖੰਡ ਕਰਦੀ ਕਿ ਕੀ ਕਰਦੀ, ਗੱਲਾਂ ਕਰਦੀ, ਕੀ ਕਰਦੀ ਤੂੰ? ਕਹਿਣਾ ਕੀ ਚਾਹੁੰਦੀ ਆ?
ਕਿਸੇ ਨੂੰ ਦੱਸੋਗੇ ਤੇ ਨਾ।
ਤੂੰ ਗੱਲ ਦੱਸ, ਮੈਂ ਦੱਸਣ ਦੀ ਤੇ ਮੈਂ ਗੱਲ ਹੀ ਨਹੀਂ ਕਰਦਾ, ਮੈਂ ਦੱਸ, ਗੱਲ ਦੱਸ।
ਤੁਸੀਂ ਸਹੁੰ ਖਾਓ, ਮੈਂ ਨਹੀਂ ਕਿਸੇ ਨੂੰ ਦੱਸਦਾ।
ਮੈਂ ਸਹੁੰ ਸੂਹ ਨਹੀਂ ਉਹ ਖਾਣੀ, ਨਾ ਮੈਂ ਸੱਚੀ ਖਾਣੀ, ਨਾ ਮੈਂ ਖਾਣੀ ਝੂਠੀ। ਮੈਂ ਤੇ ਚੱਲ ਨਹੀਂ ਦੱਸਦਾ, ਤੂੰ ਮੈਨੂੰ ਗੱਲ ਦੱਸ, ਗੱਲ ਕੀ ਆ? ਹੈਂ?
ਸੋਨਾ ਨਾ।
ਹਾਂ।
ਪਿੰਡ ਵਾਲਿਆਂ ਨੂੰ ਦੇ ਦਿੱਤਾ।
ਪਿੰਡ ਵਾਲਿਆਂ ਨੂੰ ਦੇ ਦਿੱਤਾ?
ਉਦੋਂ ਭਤੀਜੇ ਦੇ ਵਿਆਹ ਤੇ ਮੰਗਦੇ ਸੀ ਉਹ।
ਆਹ ਤੇ ਦੇ ਦਿੱਤਾ ਵਾ ਤਾਂ ਕੋਈ ਗੱਲ ਨਹੀਂ, ਉਹਨੂੰ ਕਹਿ ਵੀ ਤੁਸੀਂ ਪਾ ਲਿਆ, ਦੇ ਦਿਓ ਹੁਣ। ਇਹਦੇ ਵਿੱਚ ਟੈਨਸ਼ਨ ਵਾਲੀ ਕਿਹੜੀ ਗੱਲ ਹੋ ਗਈ?
ਬੜਾ ਆਖਿਆ ਮੈਂ।
ਹਾਂ।
ਕਦੀ ਆਂਹਦੀ ਵਹੁਟੀ ਨੇ ਵਾਂਢੇ ਜਾਣਾ, ਅਜੇ ਇੱਕ ਸਾਲ ਤੱਕ ਨਹੀਂ ਮਿਲਣਾ, ਕਦੀ ਕੁਛ, ਕਦੀ ਕੁਛ।
ਇੱਕ ਸਾਲ ਤੱਕ ਨਹੀਂ ਮਿਲਣਾ? ਹੈ ਉਹਨਾਂ ਦਾ ਦਿਮਾਗ ਖਰਾਬ ਆ।
ਉਹਦੇ ਬੜੇ ਤਰਲੇ ਲਏ, ਬੜਾ ਮੈਂ ਉਹਨੂੰ ਆਖਿਆ। ਉਹਨੇ ਸਿੱਧਾ ਹੀ ਕਹਿ ਤਾ, ਆਂਹਦੀ ਜਾ ਜੋ ਕਰਨਾ ਕਰ ਲੈ ਤੂੰ, ਮੈਂ ਸੋਨਾ ਨਹੀਂ ਤੇਰਾ ਦੇਣਾ।
ਹੈ, ਚੰਗੀ ਗੱਲ ਹੋਈ ਉਹ। ਚੱਲ ਅੱਛਾ, ਚੁੱਪ ਕਰ ਜਾ, ਰੋ ਨਾ ਹੁਣ।
ਟੈਨਸ਼ਨ ਲੱਗੀ ਆਏ ਮੈਂ।
ਦੇ ਦੇਣਗੇ, ਦੇ ਦੇਣਗੇ। ਹੈਂ?
ਮੈਂ ਏਦਾਂ ਚਲਾਕੀਆਂ ਕਰ ਕਰਕੇ ਤੇ ਤੁਹਾਡੇ ਤੋਂ ਚੋਰੀ ਦੇ ਆਈ ਹਾਂ ਉਦੋਂ ਸੋਨਾ, ਮੈਂ ਦੱਸਿਆ ਨਹੀਂ ਕਿਸੇ ਨੂੰ ਵੀ।
ਨਹੀਂ ਤੇ ਤੂੰ, ਚਲੋ ਕੋਈ ਨਹੀਂ, ਭੈਣ ਭਰਾ ਚਲੋ ਚੀਜ਼ ਮੰਗਦੇ ਆ, ਦੇਈ ਦੀ ਵੀ ਆ, ਲਈ ਦੀ ਵੀ ਆ ਚੀਜ਼। ਇਹ ਥੋੜਾ ਵੀ ਮਾਲੀ ਮਾਰ ਕੇ ਬਹਿ ਜਾਣੀ ਹੁੰਦੀ ਆ। ਤੂੰ ਮੇਰੇ ਨਾਲ ਤੇ ਗੱਲ ਕਰਦੀ, ਮੇਰੇ ਨਾਲ ਗੱਲ ਕੀਤੀ ਤੂੰ? ਘਰ 'ਚ ਬੀਬੀ ਨਾਲ ਗੱਲ ਕੀਤੀ? ਉਹ ਵੱਡੀ ਸੀ, ਤੂੰ ਉਹਨਾਂ ਨਾਲ ਗੱਲ ਕਰਦੀ। ਇੰਨੀਆਂ ਤੇਰੀਆਂ ਚਲਾਕੀਆਂ ਕਰ ਕੀਤੀਆਂ ਤੂੰ, ਤੇਰੇ ਕਿਸੇ ਕੰਮ ਆਈਆਂ? ਮੈਨੂੰ ਪਤਾ ਲੱਗਦਾ ਸੀ ਵੀ ਤੂੰ ਝੂਠੀਆਂ ਗੱਲਾਂ ਕਰ ਕਰਕੇ, ਝੂਠੀਆਂ ਗੱਲਾਂ ਕਰਕੇ ਆਪ ਚਲਾਕ ਬਣਦੀ ਰਹੀ ਆ ਤੇ ਦੂਜਿਆਂ ਨੂੰ ਉਂਗਲਾਂ ਲਾ ਲਾ ਕੇ ਲੜਾਉਣ ਵਾਲੀ ਗੱਲ ਕੀਤੀ ਤੂੰ। ਉਹ ਤੇ ਮੈਂ ਹੀ ਚੰਗਾ ਸੀ ਨਾ ਵੀ ਜਿਹੜਾ ਤੇਰੇ ਪਿੱਛੇ ਨਹੀਂ ਮੈਂ ਲੱਗਾ, ਨਹੀਂ ਤੇ ਹੁਣ ਨੂੰ ਮੂਲੀਆਂ ਅੱਡ ਤੇ ਪੱਤੇ ਅੱਡ।
ਕੀ ਖੱਟੇ ਈ ਚਲਾਕੀਆਂ ਕਰਕੇ? ਖੱਟਿਆ ਕੁਛ?
ਹਾਏ, ਅੱਜ ਸੋਨਾ ਹੁੰਦਾ ਮੇਰੇ ਕੋਲ ਤੇ ਅਸੀਂ ਪੈਲੀ ਲੈ ਲੈਣੀ ਤੇ ਅਸੀਂ ਉਹਨਾਂ ਬਰਾਬਰ ਹੋ ਜਾਣਾ ਸੀ ਆਪਾਂ। ਇਹੋ ਹੀ ਝੋਰਾ ਮੈਨੂੰ ਖਾਈ ਜਾਂਦਾ, ਮੈਨੂੰ ਕੋਈ ਬਿਮਾਰੀ ਨਹੀਂ ਆ, ਮੈਨੂੰ ਕੋਈ ਬੁਖਾਰ ਨਹੀਂ ਆ, ਮੈਨੂੰ ਟੈਨਸ਼ਨ ਹੀ ਮਾਰੀ ਜਾਣ ਡਈ ਆ।
ਅਬ ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ। ਹੁਣ ਪਛਤਾਉਣ ਦਾ ਤੇਰਾ ਕੋਈ ਫਾਇਦਾ ਨਹੀਂ।
ਹਾਏ, ਹੁਣ ਕੀ ਕਰੂੰਗੀ ਮੈਂ? ਕਿੰਨਾ ਸੋਨਾ ਸੀ ਮੇਰਾ।
ਹੁਣ ਕਰਾਂ ਬੀਬੀ ਨਾਲ ਗੱਲ ਭਲਾ?
ਹਾਏ, ਨਾ ਦੱਸਿਓ, ਮੈਂ ਤੁਹਾਨੂੰ ਪਹਿਲੋਂ ਆਖਿਆ, ਮੈਂ ਗੱਲ ਨਾ ਕਿਸੇ ਨਾਲ ਕਰਿਓ। ਤੁਹਾਨੂੰ ਮੈਂ ਤਾਂਹੀਓ ਸਹੁੰਆਂ ਪਾਉਣ ਡਈ, ਤੁਸੀਂ ਤਾਂ ਹੀ ਕਹਿੰਦੇ ਮੈਂ ਨਹੀਂ ਸਹੁੰ ਖਾਣੀ, ਵੀ ਦੱਸਣਾ ਸਾਰਿਆਂ ਨੂੰ, ਮੇਰੀ ਬੇਇੱਜ਼ਤੀ ਕਰਾਉਣੀ ਹੁਣ ਤੁਸੀਂ।
ਹੈ, ਮੈਂ ਨਾ ਹੱਦ ਵਾਲੀ ਗੱਲ ਈ, ਉਹ ਵੀ ਬੰਦੇ ਆ ਕਿਤੇ ਜਿਨ੍ਹਾਂ ਨੇ ਸੋਨੇ ਰੱਖ ਲਿਆ।
ਮੇਰੀ ਗਲਤੀ ਹੋਈ ਸਾਰੀ, ਮੈਂ ਹੀ ਚਲਾਕੀਆਂ ਕਰ ਕਰਕੇ ਇੱਥੋਂ ਤੱਕ ਆਹ ਕੰਮ ਹੋ ਗਿਆ ਮੇਰੇ ਨਾਲ।
ਤਾਈਓ ਆਖੀਦਾ ਨਾ, ਬਹੁਤੇ ਚਲਾਕ ਨਹੀਂ ਬਣੀਦਾ ਹੁੰਦਾ। ਅਗਲੇ ਵੀ ਜਿਹੜੇ ਹੈਗੇ ਆ ਘਰ ਦੇ ਵਿੱਚ ਜੀ ਆ, ਉਹਨਾਂ ਨੂੰ ਵੀ ਮੌਕਾ ਦਿਓ ਗੱਲ ਕਰਨ ਦਾ। ਉਹ ਵੀ ਆਪਣੇ ਆਏ ਆ, ਆਪਣੀ ਜ਼ਿੰਦਗੀ ਹੰਢਾਉਣ ਵਾਸਤੇ ਆਏ ਆ। ਇਹ ਥੋੜਾ ਕਿ ਆਪ ਹੀ ਚਲਾਕੀਆਂ ਕਰੀ ਜਾਣੀਆਂ, ਭਰਾਵਾਂ ਭਰਾਵਾਂ ਨੂੰ ਪਾੜ ਕੇ ਰੱਖ ਦੇਣਾ ਹੈ। ਜਿੱਥੇ ਬੰਦੇ ਗੱਲ ਕਰਦੇ ਆ, ਕੋਈ ਨਹੀਂ, ਜਨਾਨੀ ਦਾ ਕੋਈ ਕੰਮ ਨਹੀਂ ਬੰਦਿਆਂ ਦੇ ਵਿੱਚ ਜਾ ਕੇ ਗੱਲ ਕਰਨ ਦਾ। ਤੂੰ ਤੇ ਵਿੱਚ ਲੱਤ ਅੜਾਉਂਦੀ ਰਹੀ ਸਾਡੇ, ਅਸੀਂ ਭਰਾ ਭਰਾ ਗੱਲ ਕਰਦੇ ਤੇ ਤੂੰ ਉਹ ਕਿਉਂ ਕਰਦਾ, ਉਹ ਐਦਾਂ ਕਰਦਾ। ਹੁਣ 50,000 ਰੁਪਈਆ ਜਿਹੜਾ ਵਾ, ਉਹਨੇ ਉਦੋਂ ਦਾ ਦਿੱਤਾ, ਮੈਂ ਤੇਰੇ ਪਿੱਛੇ ਉਦੋਂ ਲੱਗ ਗਿਆ ਵੀ ਦੱਸੀ ਨਾ, ਭਗਵਾਨ ਸਹੁੰ ਜਿਹੜਾ ਦੇ ਗਿਆ ਸੀ। ਉਹਦੇ ਮੁੰਡੇ ਨੇ ਅਜੇ ਤੱਕ ਨਹੀਂ ਮੈਨੂੰ ਪੁੱਛਿਆ, ਸਿਰਫ ਉਹ ਆਂਦਾ, "ਭਾਊ, ਉਹਨੂੰ ਕਹਿ ਵੀ ਉਹ ਪੈਸੇ ਦੇ ਦੇ।" ਮੈਂ ਕਿਹਾ, "ਚੰਗਾ, ਕੋਈ ਨਹੀਂ, ਕਹਿ ਦੂੰ।"
ਮੈਨੂੰ ਮਾਫੀ ਦੇ ਦਿਓ, ਮੈਂ ਮੁੜ ਕੇ ਮੈਂ ਮੁੜ ਕੇ ਨਹੀਂ ਚਲਾਕੀਆਂ ਕਰਦੀ ਇਦਾਂ ਦੀਆਂ।
ਮਾਫੀ ਤੂੰ ਕਾਹਦੀ ਤੈਨੂੰ ਦੇ ਦਾਂ?
ਨਾ ਦੱਸੋ ਕਿਸੇ ਨੂੰ ਬਾਹਰ ਜਾ ਕੇ।
ਹੁਣ ਲੱਗਾ ਸੀ ਨਾ ਘਰ ਸਾਡਾ ਖੇਰੂ ਖੇਰੂ ਹੋਣ, ਤੇਰੇ ਵਜ੍ਹਾ ਨਾਲ ਹੀ ਹੋਣਾ ਸੀ ਸਭ ਕੁਛ ਇਹ।
ਮੇਰੀ ਵਜ੍ਹਾ ਨਾਲ ਹੀ ਹੋਣਾ ਸੀ ਕਿ ਹੋਰ ਕਿਹਦੀ ਵਜ੍ਹਾ ਨਾਲ ਹੋਣਾ ਸੀ? ਮੈਂ ਗਲਤ ਫਾਇਦੇ
ਚੱਲ ਚੁੱਪ ਕਰ ਜਾ ਹੁਣ।
ਗਲਤ ਗੱਲਾਂ ਕਰ ਕਰ ਕੇ।
ਚੱਲ ਉੱਠ, ਮੈਂ ਹੀ ਤੈਨੂੰ ਕੁਛ ਕਹਿਣਾ ਸੀ ਨਾ, ਜੇ ਮੈਂ ਪਾੜਦਾ ਤੇ ਮੈਂ ਹੀ ਤੇਰਾ ਸਿਰ ਪਾੜਨਾ ਸੀ। ਜਦੋਂ ਹੁਣ ਮੈਂ ਤੈਨੂੰ ਕਹਿਣ ਨਹੀਂ ਡਿਆ, ਚੁੱਪ ਕਰ ਜਾ ਹੁਣ। ਪਰ ਇਹੋ ਜਿਹੇ ਕੰਮ ਕਰੇ ਗਾਂਹ ਨਾ ਕਰੀਂ।
ਮੈਂ ਸਾਰੀ ਗੱਲ ਥੱਲੇ ਤੇ ਆ ਹੀ ਗਈ ਨਾ, ਸਾਰੀ ਉਮਰ ਦੀ ਗੱਲ।
ਸਾਰੀ ਉਮਰ ਦੀ, ਸਾਰੀ ਉਮਰ ਦੀ, ਵੱਡੀਆਂ ਚਲਾਕੋ ਬਣਦੀ ਤੂੰ।
ਕਿੱਦਾਂ ਮੈਂ ਗੱਲਾਂ ਕਰਦੀ ਘਰ ਦੇ ਵਿੱਚ ਇੰਨੀਆਂ ਉਧਰ ਉਧਰ, ਹੁਣ ਮੈਂ ਕਿੱਦਾਂ ਮੂੰਹ ਵਿਖਾਲਣਾ ਬਾਹਰ?
ਚੁੱਪ ਕਰ ਜਾ ਹੁਣ, ਕਿਤੇ ਆਵਾਜ਼ ਸੁਣ, ਇੱਥੇ ਲਾਗੇ ਹੈਗੇ, ਕਿਤੇ ਆਵਾਜ਼ ਸੁਣ ਕੇ ਆ ਨਾ ਜਾਣ ਵੀ ਖਰੇ ਇਹਨਾਂ ਨੂੰ ਕੀ ਗੱਲ ਹੋਈ ਹੈ। ਉਹਨਾਂ ਨੇ ਕਹਿਣਾ ਵਾ ਵੀ ਅਸੀਂ ਪੈਲੀ ਲੈ ਲਈ ਤੇ ਤਾਂ ਟੈਨਸ਼ਨ ਨਾ ਪੈ ਗਈ ਆ। ਉੱਠ ਖਲੋ ਤਾਂ, ਜਾ ਕਰ ਲੈ ਕੰਮ ਉੱਠ ਕੇ।
ਉੱਠ ਜਾਂਦੀ, ਕੋਈ ਨਹੀਂ।
ਚਲਾਕੀਆਂ ਕਰ ਕਰਕੇ ਤੇ ਘਰ ਬਰਬਾਦ ਕਰ ਦੇਣ ਲੱਗੀ।
ਇੱਧਰ ਆਈ ਨਹੀਂ। ਗੁਰਪ੍ਰੀਤ।
ਹਾਂਜੀ।
ਆ ਇੱਧਰ ਆ।
ਮਿਲ ਗਿਆ ਕਾਗਜ਼?
ਆਹ ਮਿਲ ਗਿਆ, ਦੇਤਾ ਪਟਵਾਰੀ ਨੇ ਆਹ।
ਅੱਛਾ।
ਇੰਤਕਾਲ ਵੀ ਹੋ ਗਈ। ਇਹਨੂੰ ਸਾਂਭ ਲਈ ਹੁਣ।
ਮੰਮੀ ਨੂੰ ਦਿਖਾਤਾ?
ਨਹੀਂ, ਮੈਂ ਨਹੀਂ ਵਿਖਾਇਆ ਅੱਜ, ਮੰਮੀ ਮਿਲੀ ਨਹੀਂ। ਕਿੱਥੇ ਆ?
ਮੰਮੀ ਉਹ ਪਾਰਕ 'ਚ ਬੈਠੇ।
ਮੈਂ ਫਿਰ ਧਿਆਨ ਨਹੀਂ ਮਾਰਿਆ ਤੇ ਮੈਂ ਨੂੰ ਆ ਗਈ।
ਅੱਛਾ।
ਹਾਂ।
ਆਹੋ, ਮੰਮੀ ਨੂੰ ਤਾਂ ਵਿਖਾਓ ਪਹਿਲਾਂ।
ਚਲੋ।
ਪੁੱਛਣ ਡਿਆ ਸੀ ਮੈਨੂੰ।
ਹਾਂ।
ਤੇ ਫਿਰ ਮੈਂ ਕਿਹਾ, ਮੈਂ ਕਿਹਾ ਉਹ ਭਾਜੀ ਤੇ ਵੀ ਸਮਰੀਤ ਦੇ ਪਾਪਾ ਨਹੀਂ ਗਏ ਸੀ ਉਦਣ ਵੀ ਰਜਿਸਟਰੀ ਤੇ।
ਆਹੋ।
ਤੇ ਮੈਂ ਕਿਹਾ ਉਹ ਕਾਗਜ਼ ਲੈਣ ਗਏ ਵਾ। ਉਹਨਾਂ
ਆਹੋ, ਮੈਨੂੰ ਪਟਵਾਰੀ ਦਾ ਫੋਨ ਆ ਗਿਆ, ਤੈਨੂੰ ਦੱਸ ਹੀ ਦਿੱਤਾ ਮੈਂ ਫੋਨ ਕਰਕੇ।
ਆਹੋ।
ਤੇ ਚੱਲ ਮੈਂ ਦੇ ਦੇਣਾ, ਮਾਤਾ ਨੂੰ ਫੜਾ ਦੇਣਾ।
ਆਹੋ, ਨਹੀਂ, ਮੰਮੀ ਨੂੰ ਫੜਾਓ ਕਿ ਵੱਡਿਆਂ ਨੂੰ ਫੜਾਉਣਾ ਚਾਹੀਦਾ ਵਾ।
ਆਹ, ਚੱਲ ਠੀਕ, ਥੱਕ ਜਾਈਦਾ ਕੁਛ ਆ ਕੇ।
ਚੱਲ ਆਹ ਵਧੀਆ ਹੋਇਆ, ਪੈਲੀ ਜਿਹੜੀ ਹੁਣ ਹੱਥ 'ਚ ਆ ਗਈ, ਨਹੀਂ ਤਾਂ ਬੜੀ ਟੈਨਸ਼ਨ ਹੋਈ ਪਈ। ਚੱਲ ਮੈਂ ਵੀ ਵੇਖਾਂ ਭਲਾ।
ਆ ਲੈ ਮਾਤਾ, ਮਿਲ ਗਏ ਕਾਗਜ਼।
ਚਲੋ ਚੰਗਾ ਹੋਇਆ ਪੁੱਤ।
ਆ ਹੋ ਗਈ ਰਜਿਸਟਰ, ਉਹ ਇੰਤਕਾਲ ਵੀ ਚੜ੍ਹ ਗਏ ਅੱਜ।
ਇੰਤਕਾਲ ਵੀ ਚੜ੍ਹ ਗਈ?
ਆਹ ਦੇਤਾ ਪਟਵਾਰੀ ਨੇ।
ਅੱਛਾ, ਵਧਾਈਆਂ ਹੋਣ ਪੁੱਤ ਤੈਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਵਧਾਈਆਂ ਬਹੁਤੀਆਂ ਨੂੰ ਕਿ ਵੱਡਿਆਂ ਨੂੰ?
ਪੁੱਤਾਂ ਨੂੰ ਜ਼ਿਆਦੀਆਂ ਹੁੰਦੀਆਂ, ਵੱਡਿਆਂ ਨੂੰ ਹੁੰਦੀਆਂ ਤੇ ਪੁੱਤਾਂ ਨੂੰ ਵੀ ਹੁੰਦੀਆਂ ਵਾ।
ਬਿਲਕੁਲ, ਇਹ ਤਾਂ ਹੈ ਹੀ।
ਤੇ ਖੁਸ਼ੀ ਤੇ ਪੁੱਤ ਮੈਨੂੰ ਫੇਰ ਹੋਣੀ ਸੀ, ਚੱਲ ਵਿੱਚ ਗੁਰਸਾਹਿਬ ਵੀ ਰਲ ਜਾਂਦਾ।
ਆਹੋ, ਚਲੋ ਹੁਣ ਕੀ ਕਰੀਏ ਫੇਰ।
ਆਹੋ, ਤੇ ਖੁਸ਼ੀ ਤੇ ਮੈਨੂੰ ਤੇਰੀ ਵੀ ਆ, ਚੱਲ ਗੁੱਸਾ ਨਾ ਕਰੀਂ, ਤੇਰੀ ਵੀ ਮੈਨੂੰ ਬੜੀ ਖੁਸ਼ੀ ਆ।
ਨਹੀਂ, ਉਹ ਤਾਂ ਹੋਣੀ ਹੀ ਹੋਣੀ ਆ।
ਆਹੋ। ਤੇ ਪਰ ਦੋਵੇਂ ਭਰਾ ਰਲਦੇ ਤੇ ਚੰਗਾ ਹੀ ਸੀਗਾ।
ਹਾਂ, ਆ ਗਏ?
ਆਹ, ਮਿਲ ਗਿਆ ਕਾਗਜ਼।
ਅੱਛਾ, ਲੈ ਆਂਦੀ ਰਜਿਸਟਰੀ?
ਆਹ, ਹੋ ਗਿਆ, ਇੰਤਕਾਲ ਚੜ੍ਹ ਗਿਆ।
ਚੰਗਾ ਹੋ ਗਿਆ, ਵਧੀਆ ਹੋ ਗਿਆ। ਇਹ ਆ ਵੀ ਵਧਾਈਆਂ ਤੈਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤੀ ਬਹੁਤੀਆਂ।
ਇਹ ਆ ਵੀ ਮਾਲਕ ਨੇ ਕਿਰਪਾ ਕੀਤੀ ਆ, ਤੂੰ ਲੈ ਲਈ ਆ ਤੇ ਬਹੁਤ ਵਧੀਆ ਹੋ ਗਿਆ।
ਤੇ ਤੂੰ ਨਹੀਂ ਲਈ?
ਨਹੀਂ, ਮੈਂ ਕਿੱਥੋਂ, ਚਲੋ ਇਹ ਮੇਰੀ ਆ, ਸਮਝ ਲਾ ਕੇ।
ਆਹੋ।
ਤੇਰੀ ਤੂੰ ਲੈ ਲਈ, ਮੇਰੀ ਹੋ ਗਈ, ਕੋਈ ਗੱਲ ਹੀ ਨਹੀਂ। ਇਹ ਆ ਵੀ ਤੀਜਾ ਬੰਦਾ ਨਹੀਂ ਕੋਈ ਵਿੱਚ ਰਲ ਗਿਆ।
ਤੂੰ ਤਾਂ ਕਾਗਜ਼ ਕੂਗਜ਼ ਪੜ੍ਹਿਆ ਹੀ ਕੋਈ ਨਹੀਂ, ਹਨਾ?
ਨਹੀਂ, ਮੈਂ ਕਾਗਜ਼ ਕੀ ਕਰੂੰ ਪੜ੍ਹਨਾ, ਮੈਨੂੰ ਤੂੰ ਜਿੱਥੇ ਆਖਿਆ ਵੀ ਸਾਈਨ ਕਰ ਦੇ, ਵੀ ਗਵਾਹ ਵਜੋਂ, ਤੇ ਮੈਂ ਗਵਾਹ ਵਜੋਂ ਸਾਈਨ ਕਰ ਦਿੱਤੇ ਸੀ, ਉੱਥੇ ਕੀ।
ਤੇ ਜੇ ਕਾਗਜ਼ ਪੜ੍ਹ, ਤੇ ਇਹਦਾ ਜੇ ਮੈਂ ਤੇਰੀ ਪੈਲੀ ਨਾਲ ਤੇਰੀ ਲਿਖਾ ਲੈਂਦਾ ਤੇ ਫੇਰ?
ਤੂੰ ਮੇਰਾ ਭਰਾ ਵਾ, ਫਿਰ ਕੀ ਲਿਖਾ ਲਏਗਾ ਤੇ?
ਹਮੇਸ਼ਾ ਜਦੋਂ ਸਾਈਨ ਕੀਤੇ ਸਾਰੇ ਕਾਗਜ਼ ਪੜ੍ਹ ਕੇ ਕਰੀਦੇ ਹੋਈਦੇ।
ਤੂੰ ਨਾਲ ਹੈਗਾ ਸੀ, ਤੂੰ ਮੈਨੂੰ ਆਖਿਆ ਇੱਥੇ ਸਾਈਨ ਕਰ ਦੇ, ਮੈਂ ਉੱਥੇ ਉੱਥੇ ਸਾਈਨ ਕਰੀ ਗਿਆ।
ਲੈ, ਆ ਪੜ੍ਹ।
ਮੁੜ ਕੇ ਉਹਨੇ ਤਹਿਸੀਲਦਾਰ ਨੇ ਆਖਿਆ ਵੀ ਆ ਜਾਓ, ਫੋਟੋਆਂ ਲਵਾਓ। ਆਹੋ। ਫੋਟੋਆਂ ਵੀ ਲਵਾਤੀ ਆਪਾਂ।
ਹਾਂ, ਆ ਲੈ ਪੜ੍ਹ ਭਲਾ ਕੀ ਲਿਖਿਆ ਉੱਤੇ।
ਹੈਂ?
2 ਕਨਾਲ।
ਮੇਰਾ ਨਾਂ ਕਿੱਦਾਂ ਆ ਗਿਆ ਵਿੱਚ 2 ਕਨਾਲਾਂ ਦਾ?
ਤੇ ਆਉਣਾ ਸੀ, ਦੱਸ, ਸਾਈਨ ਨਹੀਂ ਕੀਤੇ ਤੂੰ ਉੱਥੇ?
ਸਾਈਨ ਤੇ ਮੈਂ ਗਵਾਹ ਵਜੋਂ ਕੀਤੇ।
ਗਵਾਹ ਦੇ ਨਾਲ ਲੰਬੜਦਾਰ ਗਿਆ ਸੀ।
ਨਹੀਂ, ਲੰਬੜਦਾਰ ਤਾਂ ਗਿਆ ਸੀ, ਨਾਲ ਦੂਜਾ ਸੁੱਚਾ ਗਿਆ ਸੀ।
ਆਹੋ।
ਤੇ ਉਹਨਾਂ ਵੀ ਸਾਈਨ ਕੀਤੇ ਤੇ ਮੈਂ ਵੀ ਕੀਤੇ ਤੇ ਮੇਰਾ ਨਾਂ ਵੇ 2 ਕਨਾਲਾਂ 'ਚ ਆ ਗਿਆ ਵੇ।
ਹਾਂ, ਤੇ ਤੇਰੇ ਨਾਂ ਵੀ ਨਾਲ ਹੀ ਕਰਵਾਈ ਆ। ਤੈਨੂੰ ਤਾਂ ਹੀ ਤਾਂ ਕਿਹਾ ਵੀ ਤੂੰ ਕਾਗਜ਼ ਪੜ੍ਹੇ ਨਹੀਂ ਉੱਥੇ। ਤੂੰ ਤਾਂ ਅੱਖਾਂ ਮੀਟ ਕੇ ਸਾਈਨ ਕਰੀ ਗਿਆ, ਕਦੀ ਏਦਾਂ ਹੀ ਹੁੰਦਾ?
ਅੱਛਾ।
ਚੱਲ ਕੋਈ ਨਹੀਂ ਪੁੱਤ, ਭਰਾ ਵਾ ਤੇਰਾ। ਬੜੀ ਖੁਸ਼ੀ ਵਾਲੀ ਗੱਲ ਆ। ਮੈਂ ਤਾਂ ਆਂਹਦੀ ਸੀ ਦੋਵੇਂ ਲੈਂਦੇ ਤੇ ਤੁਸੀਂ ਖੁਸ਼ ਹੀ ਹੋਣੇ।
ਤੇ ਦੋਵਾਂ ਹੀ ਲਈ ਆ।
ਦੋਵਾਂ ਨੇ ਲੈ ਲਈ ਆ।
ਦੋਵਾਂ ਨੇ ਲਈ।
ਨੇ ਫੇਰ ਲਾ ਲਿਆ।
ਬੀਬੀ, ਮੈਨੂੰ ਪਤਾ ਨਹੀਂ ਲੱਗਾ।
ਹਾਂ।
ਪਰ ਇਹ ਆ ਵੀ ਐਦਾਂ ਦੇ ਭਰਾ ਦੁਨੀਆ ਤੇ ਰੱਖੇ ਪਏ ਕਿਤੇ।
ਇਹ ਬੁੜੀਆਂ ਹੀ ਪਾੜਦੀਆਂ ਵਾ ਭਰਾਵਾਂ ਭਰਾਵਾਂ ਨੂੰ।
ਨਹੀਂ ਤੇ ਮੈਂ ਗੋਪੀ ਨੂੰ ਪਤਾ ਸੀ, ਦੱਸਿਆ ਸੀ ਉਹਨੂੰ ਮੈਂ, ਉਹਨੇ ਆਪ ਕਿਹਾ ਕਿ ਵੀ ਦੋਵਾਂ ਤਾਂ ਲੈਣੀ ਆ, ਭਾਈ ਦੇ ਨਾਲ ਲੈਣੀ ਆ, ਉਹਦੇ ਨੂੰ ਓਨਾ ਹੱਕਦਾਰ ਬਣਾਉਣਾ ਵਾ ਜਿੰਨਾ ਗੁਰਵਰ ਬਣੂ।
ਤੂੰ ਗੁਰੂਆ ਮੈਨੂੰ ਦੱਸ ਹੀ ਦਿੰਦਾ।
ਇਹ ਸਰਪ੍ਰਾਈਜ਼ ਹੈ ਕਿ
ਤੂੰ ਮੇਰੇ ਨਾਂ ਵੀ 2 ਕਨਾਲਾਂ ਕਰਵਾਤੀ ਆ ਤੇ ਚੱਲ ਕੋਈ ਨਹੀਂ, ਮੈਂ ਧੰਨਵਾਦ ਕਰਦਾ ਤੇਰਾ।
ਨਹੀਂ, ਇਹ 'ਚ ਧੰਨਵਾਦ ਵਾਲੀ ਗੱਲ ਆ, ਮੈਂ ਤੈਨੂੰ ਕਿਹਾ ਮੈਂ ਤੈਨੂੰ ਤਾਂ ਹੀ ਕਿਹਾ ਵੀ ਆੜ੍ਹਤੀ ਕੋਲ ਪੈਸੇ ਪੁੱਛਦੇ ਮੈਨੂੰ, ਜਿੰਨੇ ਆੜ੍ਹਤੀ ਕੋਲ ਪੈਸੇ ਦੇ ਦਿੱਤੇ ਮੈਨੂੰ ਉਹਨੇ।
ਨਹੀਂ, ਨਹੀਂ। ਕੋਈ ਨਹੀਂ, ਆਪਾਂ ਜਿਹੜੇ ਪੈਸੇ ਚੁੱਕੇ ਆ ਰਲ ਮਿਲ ਕੇ ਲਾ ਲਾਂਗੇ।
ਹਾਂ, ਤੇ ਰਲ ਮਿਲ ਕੇ ਲਾ ਲਾਂਗੇ।
ਹੈਂ, ਰਲ ਮਿਲ ਕੇ ਲਾ ਲਾਂਗੇ।
ਪਤਾ ਹੀ ਨਾ ਕਿਸੇ ਨੂੰ ਲੱਗੇ ਵੀ ਦੋਵਾਂ ਭਰਾਵਾਂ ਲਈ ਆ।
ਇਹਨੇ ਤੇ ਮੈਨੂੰ ਦੱਸਿਆ ਨਹੀਂ, ਨਾ ਮੈਨੂੰ ਲੰਬੜਦਾਰ ਨੇ ਦੱਸਿਆ, ਨਾ ਸੁੱਚੇ ਨੇ। ਲੰਬੜਦਾਰ ਨੂੰ ਤੇ ਪਤਾ ਹੋਊ ਸ਼ਾਇਦ।
ਸਾਰਿਆਂ ਨੂੰ ਪਤਾ, ਮੈਂ ਤੈਨੂੰ ਸਮਝਾਇਆ ਸੀ ਉਹਨਾਂ ਨੂੰ ਵੀ ਨਹੀਂ ਦੱਸਣਾ ਕਿਸੇ ਨੂੰ, ਮੈਂ ਚੁੱਪ ਰਹਿਣਾ ਤੂੰ।
ਆਹੋ।
ਚਲੋ ਭਰਾ ਵਾ ਤੇਰਾ ਛੋਟਾ, ਫੇਰ ਕੀ ਆ।
ਇਹ ਤਾਂ ਅੱਖਾਂ ਮੀਟ ਕੇ ਨਾ, ਇਹ ਤਾਂ ਅੱਖਾਂ ਮੀਟ ਕੇ ਐਂ ਮੂੰਹ ਕਰਕੇ ਸਾਈਨ ਕਰੀ ਗਿਆ ਜਿੱਦਾਂ ਮੇਰੇ ਨਾਲ ਨਾਰਾਜ਼ ਹੁੰਦਾ ਉੱਥੇ।
ਨਹੀਂ, ਨਹੀਂ ਬੀਬੀ, ਮੈਂ ਭਰਾ ਦੇ ਆਪਣੇ ਦੇ, ਮਤਲਬ ਕਿ ਜਿੱਥੇ ਇਹਨੇ ਮੈਨੂੰ ਕਾਗਜ਼ ਅਗਾੜੀ ਕਰ ਦਿੱਤਾ ਤੇ ਮੈਂ ਪੜ੍ਹਨਾ ਥੋੜ੍ਹੀ ਸੀ ਵੀ ਮੇਰਾ ਭਰਾ ਮੇਰੇ ਨਾਲ ਧੋਖਾ ਕਰੂਗਾ। ਪਰ ਇਹ ਆ ਵੀ ਉਹਨੇ ਮੈਨੂੰ ਆਖਿਆ ਇੱਥੇ ਸਾਈਨ ਕਰ ਦੇ, ਮੈਂ ਉੱਥੇ ਸਾਈਨ ਕਰੀ ਗਿਆ।
ਉਹ ਕਈ ਭਰਾ ਕਰ ਵੀ ਜਾਂਦੇ ਈ, ਸਮਾਂ ਬੜਾ ਮਾੜਾ ਈ ਓ। ਹਮੇਸ਼ਾ ਜਦੋਂ ਵੀ ਸਾਈਨ ਕਰਨੇ ਆ, ਕਾਗਜ਼ ਪੜ੍ਹ ਕੇ ਕਰਿਆ ਕਰੋ।
ਦਵਿੰਦਰ ਨੂੰ ਮਾਰਾਂ ਮੈਂ ਆਵਾਜ਼?
ਆਹੋ, ਲਿਆ ਸਕਦਾ।
ਆ ਲੈ ਬੀਬੀ, ਬੀਬੀ ਤੂੰ ਲੈ, ਤੂੰ ਫੜ ਕੇ ਰੱਖ, ਇਹ ਤੇਰੀ ਜਾਇਦਾਦ ਬਣ ਡਈ ਸਮਝ ਲਾ।
ਭਾਜੀ, ਕਿੱਦਾਂ ਦਾ ਲੱਗਾ ਸਰਪ੍ਰਾਈਜ਼?
ਗੁਰਪ੍ਰੀਤ, ਬਹੁਤ ਵਧੀਆ ਲੱਗਾ ਤੇ ਇਹ ਆ ਵੀ ਮੈਂ ਦੇਣ ਨਹੀਂ ਦੇ ਸਕਦਾ ਤੁਹਾਡਾ।
ਲਿਚ ਦੇਣ ਵਾਲੀ ਕਿਹੜੀ ਗੱਲ ਆ ਭਾ?
ਨਹੀਂ, ਨਹੀਂ, ਕੋਈ ਭਰਾ ਏਦਾਂ ਕਰਦਾ ਵਾ?
ਲਓ ਭਾਜੀ, ਤੁਸੀਂ ਕਿਹੜਾ ਸਾਡੇ ਨਾਲ ਮਾੜਾ ਕੀਤਾ ਵਾ ਅੱਜ ਤੱਕ?
ਤਿੰਨ ਭਰਾ ਹੁੰਦੇ ਆ ਨਾ, ਦੋ ਭਰਾ ਲੜਦੇ ਹੁੰਦੇ ਆ ਤੇ ਤੀਜਾ ਭਰਾ ਵੀਡੀਓ ਬਣਾਉਂਦਾ ਵਾ, ਛਡਾਉਣ ਨਹੀਂ ਜਾਂਦਾ।
ਨਹੀਂ ਛਡਾਉਂਦਾ।
ਇਹ ਸਮਾਂ ਏਦਾਂ ਦਾ ਹੀ ਹੁਣ ਆ ਗਿਆ।
ਸਮਾਂ ਏਦਾਂ ਦਾ ਵਾ ਵੀ ਦੋ ਭਰਾ ਲੜਦੇ ਹੋਣਗੇ ਨਾ, ਤੀਜੇ ਨੇ ਵੀਡੀਓ ਬਣਾਉਣੀ ਆ।
ਆਹ ਤੇ ਵਾਇਰਲ ਕਰਨੀ ਆ।
ਤੇ ਛਡਾਉਣ ਨਹੀਂ ਜਾਣਾ ਵੀ ਤੁਸੀਂ ਲੜਦੇ ਕਿਹੜੀ ਗੱਲੋਂ ਆ। ਪਰ ਐਸ ਭਰਾ ਨੇ ਮੈਨੂੰ ਇਹ ਆ ਵੀ ਉੱਚਾ ਚੁੱਕਤਾ।
ਪਰ ਭਾਜੀ, ਤੁਸੀਂ ਵੀ ਕਦੀ ਇਹਨਾਂ ਦਾ ਮਾੜਾ ਨਹੀਂ ਨਾ ਸੋਚਿਆ। ਤੁਸੀਂ ਤਾਂ ਹਮੇਸ਼ਾ ਆਪਣੇ ਪੁੱਤ ਵਾਂਗੂ ਰੱਖਿਆ ਨਾ, ਕਦੀ ਕੰਮ ਨਹੀਂ ਦੱਸਿਆ।
ਮੈਂ ਤੇ ਰੱਖਿਆ ਹੀ ਏਦਾਂ ਸੀ ਵੀ ਚੱਲ ਮਾਸਟਰ ਵਾ ਤੇ ਪੜ੍ਹਾਉਣ ਜਾਂਦਾ ਵਾ ਤੇ
ਇਹਦੇ ਹੱਥ ਨਾਲ ਕੋਈ ਲਿਬੜਨਾ।
ਚੱਲ ਤੁਸੀਂ ਪੜ੍ਹਾਇਆ ਲਿਖਾਇਆ ਤੇ ਫੇਰ ਹੀ ਮਾਸਟਰ ਬਣਿਆ ਵਾ। ਮਾਸਟਰ
ਹੋਊਗਾ ਤੇ ਕੋਈ ਬੰਦਾ ਆ ਜਾਊਗਾ ਤੇ ਆਖੂਗਾ ਵੀ ਹਾਂ, ਮਾਸਟਰ ਨੂੰ ਕੰਮ ਡਾਹਿਆ।
ਕੰਮ ਡਾਹਿਆ।
ਮੈਂ ਤੇ ਤਾਂ ਸੋਚਿਆ, ਪਰ ਇਹਨੇ ਮੇਰੇ ਭਰਾ ਨੇ ਵੀ ਮੇਰੇ ਬਾਰੇ ਬੜਾ ਸੋਚਿਆ, ਬਹੁਤ ਜ਼ਿਆਦਾ। ਬਹੁਤ ਬਹੁਤ ਧੰਨਵਾਦ।
ਧੰਨਵਾਦ।
ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੇ ਮੈਨੂੰ ਅਗਲੇ ਜਨਮ 'ਚ ਵੀ ਏਦਾਂ ਦਾ ਹੀ ਭਰਾ ਮਿਲੇ।
ਗੱਲ ਇਹ ਆ ਵੀ ਜਿੱਦਾਂ ਦਾ ਸਾਨੂੰ ਗੁਰਵਰ ਤੇ ਸਮਰੀਤ ਆ, ਉਦਾਂ ਦਾ ਉਹ ਤੋਂ ਪਿਆਰਾ ਸਾਨੂੰ ਉਦੇ ਆ।
ਇਹ ਤੇ ਗੱਲ ਐ, ਤੁਸੀਂ ਉਦੇ ਨੂੰ ਵੀ ਬਹੁਤ ਕਰਦੇ ਆ। ਹੁਣ ਵੇਖ, ਫੋਨ ਵੀ ਉਹਨਾਂ ਨੂੰ ਕਰਦੇ ਆ ਉਦੇ ਨੂੰ। ਤੇ ਇਹ ਆ ਵੀ ਉਹਨੂੰ ਵੀ ਬੜਾ ਚਾਅ ਵੀ ਚਾਚਾ ਚਾਚੀ ਸਾਡੇ ਕਰਦੇ ਆ ਮੇਰੇ ਨਾਲ ਇੰਨਾ।
ਗੁਰਵਰ ਭਾ ਭਾ ਕਰਦਾ ਰਹਿੰਦਾ ਹਰ ਵੇਲੇ, ਵੀਰ ਵੀਰ।
ਹਾਂ, ਏਦਾਂ ਏਦਾਂ, ਸਹੀ ਗੱਲ ਆ। ਇਹ ਆ ਵੀ ਉਹਦੇ ਪਿਆਰੇ ਬੜੇ ਲੱਗਦੇ। ਮੈਂ ਤੇ ਉਹਨਾਂ ਨੂੰ ਸੁੱਤਿਆਂ ਨੂੰ ਵੇਖ ਲਾਂ ਤੇ ਮੈਨੂੰ ਚਾਅ ਚੜ੍ਹ ਜਾਂਦਾ। ਸਮਰੀਤ ਸੁੱਤੀ ਹੁੰਦੀ, ਗੁਰਵਰ ਸੁੱਤਾ ਹੁੰਦਾ, ਤੇ ਮੈਂ ਸੁੱਤਿਆਂ ਨੂੰ ਵੇਖ ਕੇ ਮੁੜ ਆਉਂਦਾ ਬੂਹਾ ਖੋਲ੍ਹ ਕੇ ਤੁਹਾਡੇ ਸਾਹਮਣੇ, ਕਿਉਂਕਿ ਮੈਂ ਆਹਨਾ ਸੁੱਤੇ ਆ, ਮੈਂ ਠਾਲਣਾ ਨਹੀਂ ਅਜੇ, ਚੱਲ ਮੁੜ ਕੇ ਚੁੱਕ ਲੂੰਗਾ। ਤੇ ਮੁੜ ਕੇ ਚੁੱਕੀ ਖੜਾਈ ਦਾ ਵੀ ਆ।
ਇੱਕ ਕੁੱਖੋਂ ਜਾਏ ਸਗੇ ਭਰਾ ਨਹੀਂ ਹੁੰਦੇ, ਭਰਾ ਚਾਚੇ ਤਾਏ ਦੇ ਪੁੱਤ ਵੀ ਭਰਾ ਹੀ ਹੁੰਦੇ ਆ, ਜੇ ਕੋਈ ਸਮਝੇ ਤੇ।
ਮੈਂ ਤੇ ਇੱਕੋ ਗੱਲ ਕਹਿਣਾ ਵੀ ਸਹੀ ਗੱਲ ਆ ਤੇਰੀ, ਚਾਚੇ ਤਾਏ ਦੇ ਪੁੱਤ ਵੀ ਭਰਾ ਹੁੰਦੇ ਆ। ਕਈ ਚਾਚੇ ਤਾਏ ਦੇ ਪੁੱਤ ਵੱਟਾਂ ਤੋਂ ਲੜਦੇ ਆ ਵੀ ਆਹ ਬੰਨਾ ਵੱਢ ਦਿੱਤਾ, ਪਰ ਇਹ ਗੱਲ ਨਹੀਂ ਚਾਹੀਦੀ। ਤੇ ਰਲ ਮਿਲ ਕੇ ਰਹਿਣਾ ਚਾਹੀਦਾ ਦੁਨੀਆ ਦੇ ਉੱਤੇ। ਜਿਹੜੀ ਧਰਤੀ ਤੇ ਆਏ ਆ, ਇੱਥੇ ਧਰਤੀ ਤੇ ਪਤਾ ਨਹੀਂ ਕਿੰਨੇ ਕੁ ਦੁਨੀਆ ਆ ਚੁੱਕੀ ਹੈ ਤੇ ਕਿੰਨੀ ਕੁ ਨੇ ਆ ਜਾਣਾ ਵਾ ਤੇ ਇੱਥੋਂ ਹੀ ਛੱਡ ਕੇ ਗਾਂਹ ਹੀ ਤੁਰੇ ਜਾਣਾ।
ਪੈਲੀਆਂ ਜਿਹੜੀਆਂ ਇੱਥੇ ਰਹਿ ਜਾਣੀਆਂ।
ਇੱਥੇ ਜਦੋਂ ਆਪਾਂ ਲੜਦੇ ਆ, ਪੈਲੀ ਹੱਸਦੀ ਆ।
ਹਾਂਜੀ।
ਮੇਰੇ ਤੋਂ
ਪੈਲੀ ਹੱਸਦੀ ਆ ਵੀ ਮੈਂ ਤੇ ਉੱਥੇ ਦੀ ਉੱਥੇ ਹੀ, ਤੁਸੀਂ ਲੜੀ ਜਾਓ।
ਲੜੀ ਜਾਓ ਤੁਸੀਂ।
ਕੋਈ ਪੈਲੀ ਚੁੱਕ ਕੇ ਥੋੜਾ ਲੈ ਚੱਲਿਆ।
ਚੱਲ।
ਪਰ ਇਹ ਨਾ ਜਦੋਂ ਕਿਤੇ ਮੁਸੀਬਤ ਬਣਦੀ, ਉਦੋਂ ਭਰਾ ਹੀ ਭਰਾ ਦੇ ਕੰਮ ਆਉਂਦਾ, ਕੋਈ ਦੂਜਾ ਬੰਦਾ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ।
ਹਾਂ, ਕਹਿੰਦੇ ਹੁੰਦੇ ਨਾ, ਭੱਜੀਆਂ ਬਾਹਵਾਂ ਜਿਹੜੀਆਂ ਉਹ ਗਲ ਨੂੰ ਆਉਂਦੀਆਂ ਵਾ।
ਭੱਜੀਆਂ ਬਾਹਵਾਂ। ਹਾਂਜੀ। ਪਾਣੀ 'ਚ ਸੋਟਾ ਮਾਰ ਦਈਏ ਤੇ ਪਾਣੀ ਦੋ ਨਹੀਂ ਹੋ ਜਾਣੇ।
ਉਹ ਕਹਿੰਦੇ ਇੱਕ ਕਹਾਵਤ ਨਹੀਂ ਹੈਗੀ ਵੀ ਜੇ ਆਪਣਾ ਛੁੱਟੂਗਾ ਤੇ ਜਿੱਥੇ ਘੱਟ ਪਾਣੀ ਉਹ ਉੱਥੇ ਛੁੱਟੂਗਾ।
ਹਾਂ।
ਬਗਾਨਾ ਛੁੱਟੂ ਤੇ ਡੂੰਘੇ ਥਾਂ ਛੁੱਟੂ।
ਡੂੰਘੇ ਥਾਂ ਛੁੱਟੂਗਾ।
ਹੈਂ?
ਐਦਾਂ ਦੀ ਸੋਚ ਕਿਸੇ ਕਿਸੇ ਦੀ ਹੁੰਦੀ ਆ, ਹਾਰੀ ਸਾਰੀ ਦੀ, ਹਰ ਇੱਕ ਦੀ ਸੋਚ ਨਹੀਂ ਐਦਾਂ ਦੀ ਹੁੰਦੀ।
ਚੱਲ।
ਹਰ ਇੱਕ ਬੰਦਾ ਸੋਚਦਾ ਕਿ ਮੈਂ ਆਪਣੇ ਵੱਲ ਨੂੰ ਖਿੱਚਾਂ।
ਚਲੋ ਤੁਸੀਂ ਭਾਬੀ ਨੂੰ ਬੁਲਾਓ, ਭਾਬੀ ਨੂੰ ਦਿਓ ਸਰਪ੍ਰਾਈਜ਼।
ਬੀਬੀ, ਤੂੰ ਖੁਸ਼ ਵਾ?
ਹਾਂ, ਮੈਂ ਖੁਸ਼ ਹਾਂ ਬੜੀ।
ਚੱਲ ਠੀਕ ਆ, ਮੈਂ ਆਵਾਜ਼ ਮਾਰਾਂ ਅੰਦਰ ਨੂੰ।
ਆਹੋ।
ਮੈਂ ਬੁਲਾ ਕੇ ਲਿਆਉਣੀ ਭਾਜੀ।
ਅੱਛਾ, ਚੱਲ ਬੁਲਾ ਲਿਆ ਉਹਨੂੰ ਵੀ। ਇਹ ਆ ਵੀ ਉਹ ਵੀ ਪਈ ਆ।
ਆਹੋ, ਉਹਨੂੰ ਕੀ ਹੋਇਆ ਵਾ?
ਹੈਂ?
ਕੀ ਹੋਇਆ ਉਹਨੂੰ?
ਪਤਾ ਨਹੀਂ, ਉਹ ਉੱਠਦੀ ਨਹੀਂ ਗੀ।
ਅੱਛਾ। ਹਾਂ, ਮੈਂ ਵੀ ਵੇਖਣ ਡਿਆ ਵਾਂ।
ਟੈਨਸ਼ਨ ਲੈ ਗਈ ਆ, ਕੋਈ ਟੈਨਸ਼ਨ ਲੈ ਲਈ ਇਹਨੇ ਮਨ ਤੇ।
ਆਹੋ, ਮੈਂ ਵੀ ਕਿਹਾ ਵੀ ਚੁੱਪ ਚੁੱਪ ਹੀ ਰਹਿੰਦੀ।
ਦੱਸਦੇ ਆ ਵੀ ਪੈਲੀ ਵੇਖ ਲਾ, ਭਰਾ ਏਦਾਂ ਦੇ ਵੀ ਹੁੰਦੇ ਈ ਆ, ਜਿੰਨੇ ਸਾਡੇ ਨਾਲ ਆਤੀ ਆ।
ਆਹ ਵੀ ਜਿੰਨੇ ਕਦੀ ਜ਼ਬਾਨ ਨਹੀਂ ਮੂੰਹ ਚ ਪਾਈ, ਉਹ ਕਿੰਨੇ ਦਿਨ ਹੋ ਗਏ ਚੁੱਪ ਚੁੱਪ ਫਿਰਨ ਡਈ ਆ।
ਆਹੋ।
ਹੈਂ? ਤੇ ਘਰ 'ਚ ਵੀ ਰੌਣਕ ਜਿਹੀ ਹੈ ਨਹੀਂ ਆ।
ਰੌਣਕ ਉਹ ਲਾਉਂਦੀ ਸੀ, ਪਰ ਇਹ ਆ ਵੀ ਏਦਾਂ ਹੀ ਚਾਹੀਦਾ, ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਗੱਲ ਤੇ ਏਦਾਂ ਦੀ ਆ।
ਆਹ।
ਕੀ ਕਰਨਾ?
ਆਹੋ, ਇਹ ਤੇ ਗੱਲ ਹੈਗੀ ਆ।
ਪਰ ਤੂੰ ਤੇ ਮੇਰਾ ਨਾ ਮਾਣ ਨਾਲ ਸੀਨਾ ਚੌੜਾ ਕਰ ਦਿੱਤਾ ਭਰਾ।
ਨਹੀਂ ਨਹੀਂ, ਮੈਂ ਕੌਣ ਹੁੰਨਾ ਵਾਂ, ਵਾਹਿਗੁਰੂ।
ਨਹੀਂ, ਨਹੀਂ।
ਆਹ।
ਕਿਉਂ ਬੀਬੀ?
ਹਾਂ, ਫੇਰ ਭਰਾ ਵਾ, ਭਰਾ ਭਰਾ ਹੀ ਆ। ਮੈਂ ਤਾਂ ਨਹੀਂ ਤੁਹਾਡੀ ਬਣੀ, ਇਸ ਤਰ੍ਹਾਂ ਹੀ ਪੁੱਤ ਮੇਰੇ ਅੱਖਾਂ ਦੇ ਸਾਹਮਣੇ ਰਵੇ। ਆਖ ਦਿੰਦੇ ਅੱਡ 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 ਚੋਂ ਕੀ ਮਿਲਣਾ ਈ ਉਹਦਾ?
ਵੱਖ ਹੋ ਕੇ ਕੱਖ ਨਹੀਂ ਬਣਦਾ।
ਕੁਛ ਨਹੀਂ ਬਣਨਾ।
ਇਕੱਠ ਦੇ ਨਾਲ ਦੀ ਰੀਸ ਕੋਈ ਨਹੀਂ। ਤੇ ਪਰ ਇਹ ਵੀ ਇਕੱਠ ਦੇ ਵਿੱਚ ਚਲਾਕੀ ਨਾ ਕੋਈ ਕਰੇ, ਮੈਨੂੰ ਤੇ ਇਸ ਗੱਲ ਦੀ ਆ।
ਹਾਂ।
ਆ ਜਾ, ਬਹਿ ਜਾ।
ਵਧਾਈਆਂ ਬਣ ਗਈਆਂ ਈ।
ਵਧਾਈਆਂ ਹੋਣ ਤੁਹਾਨੂੰ ਗੋਪੀ।
ਤੁਹਾਨੂੰ ਵੀ ਦੀਦੀ।
ਵਧਾਈਆਂ ਤੈਨੂੰ ਵੀ ਆ। ਐਦਾਂ ਦੇ ਭਰਾ ਕਿਤੇ ਰੱਖੇ ਪਏ ਦੇ ਅੰਦਰ। ਉਹਨੇ ਪੈਲੀ 'ਚ ਹਿੱਸੇਦਾਰ ਮੈਨੂੰ ਵੀ ਨਾਲ ਬਣਾਤਾ ਬਰਾਬਰ ਦਾ ਹੀ।
ਇਹਨੇ ਕੋਈ ਮੁੱਗੜ ਮਾਰਿਆ, ਇਹਨੂੰ ਨਹੀਂ ਖੁਸ਼ੀ ਚੜੀ?
ਇਹਨੂੰ ਖੁਸ਼ੀ ਚੜੀ ਆ, ਸਭ ਕੁ ਹੋਇਆ ਵਾ।
ਹਾਂ।
ਇਹ ਹੁਣ ਆਪਣਾ ਮੂੰਹ ਨਹੀਂ ਦਿਖਾ ਸਕਦੀ ਕਿਸੇ ਨੂੰ।
ਕਿਉਂ, ਕੀ ਹੋ ਗਿਆ ਮੂੰਹ ਨੂੰ? ਭੂੰਡ ਲੜ ਗਏ ਆ?
ਦੱਸਦਾ ਹੁਣ ਸਾਰੀ ਮੈਂ, ਤੁਸੀਂ ਸਾਰੇ ਬੈਠੇ ਆ, ਇਹਨੇ ਸਾਰੀ ਉਮਰ ਚਲਾਕੀਆਂ ਹੀ ਕੀਤੀਆਂ ਹੀ।
ਹਾਂ, ਉਹ ਤਾਂ ਸਾਨੂੰ ਵੀ ਪਤਾ ਹੀ ਆ।
ਚਲਾਕੀਆਂ ਕੀਤੀ ਕਰਦੀ ਰਹੀ ਨਾ। ਗੁਰਪ੍ਰੀਤ ਨੂੰ ਵੀ ਪਤਾ।
Chalak Jethani ਸੀ ਨਾ।
Chalak Jethani ਬਣਦੀ ਸੀ ਨਾ, ਜਠਾਣੀ ਸੀ ਨਾ।
ਹਾਂ।
ਇਹਦਾ ਇਰਾਦਾ ਸੀ ਮੈਂ ਚਲਾਕੀਆਂ ਕਰਕੇ ਮੈਂ ਅੱਡ ਹੋ ਜਾਂ। ਕਿੰਨੇ ਇਹਨੇ ਪਾਪੜ ਵੇਲੇ, ਕਈ ਕੁ ਕੀਤਾ। ਤੇ ਇਹ ਆ ਵੀ ਤੂੰ ਮੇਰਾ ਭਰਾ ਵਾ, ਤੂੰ ਮੈਨੂੰ ਹੱਕਦਾਰ ਬਣਾਇਆ ਨਾਲ ਪੈਲੀ ਦੇ। ਇਹਦੇ ਭਰਾਵਾਂ ਨੇ ਕੀ ਆ ਵੀ ਇੱਕੋ ਸੋਨਾ ਲੈ ਕੇ ਗਏ ਆ ਵਿਆਹ ਤੇ, ਉਹ ਮੁੱਕਰ ਗਏ ਈ ਓ।
ਆ ਵਿਆਹ ਤੇ?
ਹਾਂ, ਇਹ ਹੁਣ ਮੂੰਹ ਤਾਂ ਨਹੀਂ ਉਹ ਦਿਖਾਉਂਦੀ ਕਿਸੇ ਨੂੰ।
ਮੰਜੇ ਤੇ ਵੀ ਤਾਂ ਹੀ ਪਈ ਆ।
ਗੋਪੀ।
ਟੈਨਸ਼ਨ ਲੈ ਗਈ।
ਟੈਨਸ਼ਨ ਲੱਗ ਗਈ। ਮੈਂ ਤੇ ਇਹਨੂੰ ਨਾ ਘਰ ਸੱਦ ਕੇ
ਐ ਭਰਾ ਨੇ ਮੇਰੇ ਨੇ ਮੈਨੂੰ ਹਿੱਸੇਦਾਰ ਬਣਾਇਆ ਪੈਲੀ ਦਾ, ਦੋ ਕਨਾਲਾਂ ਮੇਰੇ ਨਾਂ ਲਾਈ, ਤੇ ਤੇਰਾ ਭਰਾ ਲੈ ਗਿਆ ਸੀ ਸੋਨਾ, ਉਹਨਾਂ ਕੋਲ ਸੋਨਾ ਵੀ ਨਹੀਂ ਦਿਆ ਤੇ ਸੋਨਾ ਵੀ ਗਵਾ ਬੈਠੀ ਤੂੰ।
ਨਹੀਂ ਭਾਜੀ, ਮੈਂ ਤੇ ਸੋਨਾ ਜਿਹੜਾ ਸੀ ਵਿਆਹ ਤੇ ਪਛਾਣ ਲਿਆ ਸੀਗਾ।
ਇਹ ਮੈਨੂੰ ਆਂਹਦੀ ਸੀ, ਗੁਰਪ੍ਰੀਤ ਦੱਸਦੀ ਸੀ ਵੀ, ਕਹਿੰਦੀ ਵੀ ਦੀਦੀ ਦੀ ਐਵੇਂ ਨਹੀਂ, ਮਗਰ ਮਗਰ ਦੀਦੀ ਦੇ ਸੋਨਾ ਘਰ ਵਾਲਾ ਵਾ।
ਅੱਛਾ।
ਇਹਨੇ ਵੀ, ਪਰ ਮੈਂ ਯਕੀਨ ਨਹੀਂ ਕਰਦਾ, ਮੈਂ ਨਹੀਂ, ਇਹ ਮੈਨੂੰ ਆਂਹਦੀ ਸੀ।
ਅੱਛਾ।
ਇਹ ਮੈਨੂੰ ਦੱਸਦੀ
ਸੈੱਟ ਵੇਖਿਆ ਸੀ ਨਾ।
ਤੇ ਮੈਂ ਇਹਨੂੰ ਪੁੱਛਿਆ ਵੀ ਸੱਦ ਕੇ ਲਾਗੇ ਬਹਾ ਕੇ ਪ੍ਰੇਮ ਦੇ ਨਾਲ, ਮੈਂ ਆਖਿਆ ਵੀ ਮੈਨੂੰ ਦੱਸ, ਸੋਨਾ ਜਿਹੜਾ ਵਾ ਤੂੰ ਪਾਇਆ ਕਿਉਂ ਨਹੀਂ ਗਾ ਗਲ?
ਅੱਛਾ।
ਸਾਰੀਆਂ ਪਾਈ ਫਿਰਦੀਆਂ ਤੇ ਤੂੰ ਕਿਉਂ ਨਹੀਂ ਪਾਇਆ?
ਤਾਂਹ ਨੂੰ ਮੂੰਹ ਕਰਕੇ ਗੱਲ ਸੁਣ, ਜੋ ਕਹਿਣ ਡਈਆਂ ਵਾ। ਆ ਬੁੱਗੜ ਜਿਹਾ ਲਾਹ, ਤੇਰੇ ਭੂੰਡ ਨਹੀਂ ਲੜੇ।
ਤੇ ਇਹ ਮੈਨੂੰ ਪਤਾ ਇਹ ਸਗਰ ਸਾਹਿਬ ਆਖਣ ਲੱਗੀ, ਸੋਨੇ ਵਰਗੇ ਸੋਨੇ, ਡਿਜ਼ਾਈਨਾਂ ਵਰਗੇ ਡਿਜ਼ਾਈਨ।
ਅੱਛਾ।
ਤੇ
ਆ ਸੁਣਦੀ, ਇੱਧਰ ਠਾਂਹ ਕਰ ਇਹਨੂੰ।
ਤੇ ਮੈਂ ਆਖਿਆ, ਉਹ ਸੋਨਾ ਮੈਂ ਬਣਾਇਆ ਵਾ, ਮੈਨੂੰ ਪਤਾ ਆਪਣੀ ਹੱਥੀਂ, ਮੈਨੂੰ ਇਹਦਾ ਨੀ ਗਾ ਚੇਤਾ ਹੈਗਾ।
ਹਾਂ।
ਇਹ ਤੁਸੀਂ ਬਣਾਇਆ ਸੀ ਤੇ ਮੈਂ ਆਪਣੀ ਹੱਥੀਂ ਬਣਾਇਆ ਸੀ, ਮੈਨੂੰ ਸਾਰਾ ਪਤਾ।
ਅੱਛਾ।
ਉਹੋ ਹੀ ਕਾਂਟੇ ਸੀਗੇ, ਉਹੋ ਹੀ ਟਿੱਕਾ, ਉਹੋ ਹੀ ਸਾਪਾਂ, ਸਭ ਕੁਝ, ਹਾਰ ਵੀ ਉਹੋ ਹੀ।
ਪੂਰਾ ਸੈੱਟ ਹੀ ਦੇ ਦਿੱਤਾ?
ਪੂਰਾ ਸੈੱਟ ਹੀ ਕਿ। ਤੇ ਮੈਂ ਬੈਠੀ ਨੇ ਵੇਖ ਲਿਆ ਤੇ ਮੈਨੂੰ ਗੋਪੀ ਨੇ ਵੀ ਦੱਸ ਦਿੱਤਾ।
ਹੁਣ ਵੇ ਤੋਰੀ ਵਾਂਗੂ ਮੂੰਹ ਲਮਕਾਇਆ ਕਿ ਨਹੀਂ? ਹੁਣ ਇਹਨੂੰ ਪਤਾ ਵਾ ਆਪਣੀ ਕਰਤੂਤ ਦਾ, ਇਹਨੇ ਹੁਣ ਨਹੀਂ ਮੂੰਹ ਤਾਂਹ ਕਰਨਾ।
ਕਿਤੇ ਪੁੱਛ ਗਿੱਛ ਕਰਾਉਣ ਦੇ ਚੱਕਰ 'ਚ ਨਹੀਂ ਦੇ ਦਿੱਤਾ ਸੋਨਾ? ਜੇ ਨਾ ਸਾਨੂੰ ਤਾਂ ਸੋਨੇ ਤੋਂ ਨਾ ਵੀ ਪੁੱਛਦੇ ਸਾਨੂੰ ਚੰਗਾ ਸੀ।
ਕਿੱਦਾਂ?
ਜਿੱਦਾਂ ਭਤੀਜੇ ਦੇ ਵਿਆਹ ਜਿਹੜੀ ਪੁੱਛ ਗਿੱਛ ਕਰਾਉਣੀ ਸੀ।
ਆਂਦੀ ਪੁੱਛ ਗਿੱਛ ਬੜੀ, ਮੇਰੇ ਮਗਰ ਮਗਰ ਫਿਰਦੇ ਆ।
ਉਹ ਤੂੰ ਛੱਡ ਦੇ ਗੱਲਾਂ।
ਤਾਂ ਹੀ ਫਿਰ ਬਾਰ-ਬਾਰ ਸੱਦਦੇ ਹੋਣੇ ਆ ਨਾ, ਕਦੀ ਵਰੀ ਬਣਾ ਲਾ ਭੂਆ ਦੇ, ਕਦੀ ਉਹ ਬਣਾ ਲਾ।
ਹਾਏ ਬਸ ਕਰੋ ਹੁਣ, ਪਿਛਲੀਆਂ ਗੱਲਾਂ ਨਾ
ਪਰ ਇੱਕ ਗੱਲ ਹੋਰ ਵੀ ਜੇ, ਮੈਂ ਹੋਰ ਵੀ ਦੱਸ ਦਿੰਦਾ, ਮੈਂ ਇਹਨੇ ਮੈਂ ਸਾਰੀਆਂ ਗੱਲਾਂ ਦੱਸਣੀਆਂ ਸਾਰੀਆਂ। ਉਹ ਜਿਹੜਾ ਭਗਵਾਨ ਸੋਨੂੰ 50,000 ਰੁਪਈਆ ਦਿੱਤਾ ਸੀ ਨਾ, ਤੂੰ ਮੈਨੂੰ ਆਂਹਦਾ ਸੀ ਵੀ ਮੰਗ ਉਹਕੋ ਮੰਗ।
ਆਹੋ, ਮੈਂ ਕਿਹਾ ਵੀ ਪੈਲੀ ਲੈਣੀ ਵਿੱਚ ਪਾ ਜਾਊਗਾ।
ਉਹ ਪਹਿਲਾਂ ਹੀ ਉਹਨੇ ਪੈਸੇ, ਵਿਆਹ ਤੋਂ ਪਹਿਲਾਂ ਹੀ ਪੈਸੇ ਦੇ ਦਿੱਤੇ ਉਹਨੇ ਮੈਨੂੰ। ਇਹ ਮੈਨੂੰ ਆਂਹਦੀ ਸੀ ਵੀ ਨਾ ਦੱਸ, ਇੱਥੇ ਵਿਆਹ ਦੇ ਵਿੱਚ ਖਰਚਣੇ ਆ।
ਭਾ ਫਿਰ ਤੂੰ
ਇਹਨੇ ਮੇਰੇ ਕੋਲ ਵੀ ਚਲਾਕੀ ਕਰਾਈ।
ਤੇ ਲੈ ਭਾਜੀ, ਜੇ ਤੁਸੀਂ ਦੱਸ ਦਿੰਦੇ ਤੇ ਤਾਂ ਕੀ ਆ, ਜੇ ਵਿਆਹ 'ਚ ਖਰਚ ਲੈਂਦੇ ਤਾਂ ਘਰੋਂ ਹੀ ਖਰਚੇ ਜਾਣੇ ਪੈਸੇ।
ਇਹ ਮੈਨੂੰ ਆਂਹਦੀ ਦੱਸੀ ਨਾ, ਦੱਸੀ ਨਾ।
ਤੇ ਤੁਹਾਨੂੰ ਵੀ ਪੂਰਾ ਮੁੱਲ ਲਾਇਆ ਸੀ ਝੱਟ ਪਿੱਛੇ ਕਿ ਨਹੀਂ?
ਝੱਟ ਕਾਹਦਾ, ਮੈਂ
ਮਗਰ ਲਾ ਲਿਆ ਕਿ
ਆਹੋ।
ਮੈਂ ਇਹ ਗੱਲ ਕਰਦਾ ਸੀ ਵੀ ਸਾਡੇ ਘਰ ਲੜਾਈ ਨਾ ਪੈ ਜੇ।
ਹਾਏ ਬਸ ਕਰੋ ਹੁਣ, ਕਿ ਹੁਣ ਤੁਸੀਂ ਸਾਰੇ ਪੋਤੜੇ ਫੁੱਲੀ ਜਾਣੇ। ਜੇ ਮੈਂ ਕਹਿ ਹੀ ਦਿੱਤਾ, ਤੁਹਾਨੂੰ ਦੱਸਿਆ, ਮੈਂ ਗੱਲ ਨਾ ਕਰਿਓ ਕਿਸੇ ਕੋਲ, ਮੈਂ ਤੁਹਾਨੂੰ ਫੇਰ ਦੱਸਣੀ ਆ।
ਹੁਣ ਵੇ ਰੋਂਦੀ।
ਹੁਣ ਰੋਣਾ ਹੀ ਆ, ਕੀ ਕਰਨਾ?
ਹੈਂ? ਜਦੋਂ ਸਭ ਕੁਝ ਹੱਥੋਂ ਗਵਾ ਲਿਆ ਤੇ ਹੁਣ ਰੋਂਦੀ ਆ।
ਹੁਣ ਜੀ ਕਰੇ ਦੇਣ ਤੇ ਜੀ ਕਰੇ
ਤੇ ਉਹੀ ਜੇ ਕੋਈ ਚੀਜ਼ ਇਸ ਤਰ੍ਹਾਂ ਦੇਣੀ ਆ ਕਿਸੇ ਨੂੰ ਜਾਂ ਲੈਣੀ ਆ, ਆਪਾਂ ਸਾਰੇ ਜਣੇ ਰਲ ਕੇ ਬਹਿ ਕੇ ਸਲਾਹ ਕਰੋ ਵੀ ਦੇਣੀ ਆ ਕਿ ਨਹੀਂ।
ਸਲਾਹ ਚਾਹੀਦੀ ਆ।
ਹਾਏ, ਮੈਨੂੰ ਮਾਫੀ ਦੇ ਦਿਓ ਸਾਰੇ ਜਾਣੇ, ਮੈਂ ਹੱਥ ਜੋੜਦੀ ਤੁਹਾਡੇ ਅਗਾੜੀ, ਮੁੜ ਕੇ ਮੈਂ ਨਹੀਂ ਏਦਾਂ ਕਰਦੀ।
ਚੱਲ ਭਾਬੀ।
ਚੋਰੀ ਜਿਹੜੀ ਉਹ ਨਾ ਫੜੀ ਜਾਂਦੀ ਆ।
ਚੱਲ ਭਾਬੀ, ਚੱਲ ਹੁਣ ਸਭ ਕੁਝ ਫੜਿਆ ਗਿਆ, ਮਨਪ੍ਰੀਤ ਨੂੰ ਹੋਰ ਵੀ ਪੈਸੇ ਦਿੱਤੇ ਵਿਆਜੀ ਕਿ ਨਹੀਂ ਅਜੇ? ਹੈਂ?
ਮੈਂ ਨਹੀਂ ਕਿਸੇ ਨੂੰ ਪੈਸੇ ਦਿੱਤੇ, ਕੋਈ ਗੱਲ ਨਹੀਂ ਹੈਗੀ।
ਮੈਂ ਜੇ ਦਿੱਤੇ ਆ, ਲੈ ਆਇਆ ਕਰਜ਼ਾ ਕੁਰਜ਼ਾ ਲਾ।
ਨਹੀਂ ਕਰਦੀ, ਨਹੀਂ ਕਰਦੀ। ਹੋਰ ਦੱਸ ਦੇ ਉਹਦੇ, ਤੂੰ ਨਾ ਏਦਾਂ ਬੋਲ।
ਚਲ ਮੈਂ ਤੇ ਮਜ਼ਾਕ, ਮੈਂ ਤੇ ਕਿਹਾ ਜੇ ਦਿੱਤੇ ਆ ਤੇ ਕਰਜ਼ਾ ਕੁਰਜ਼ਾ ਲਾ ਲਾਂਗੇ।
ਮਰਜ਼ੀ ਬੰਦਾ ਚਲਾਕੀ ਕਰ ਲੇ। ਹੁਣ ਜੇ ਇਹ ਆ ਵੀ ਜੇ 50,000 ਦਾ ਇਹਨੇ ਮੇਰੇ ਕੋ ਹੇਰਾ ਫੇਰੀ ਤੇਰੇ ਨਾਲ ਕਰਵਾਈ।
ਚੱਲ ਹੇਰਾ ਫੇਰੀ।
ਆਪਣਾ ਸਾਰਾ ਸੋਨਾ ਗਵਾ ਵੀ, ਠੀਕ ਨਹੀਂ?
ਨਹੀਂ, ਹੇਰਾ ਫੇਰੀ ਕਾਹਦੀ ਆ, ਚਲੋ ਕੋਈ ਗੱਲ।
ਨਹੀਂ, ਉਸ ਤਰ੍ਹਾਂ ਮੈਂ ਦੱਸ ਦਿੱਤਾ ਤੈਨੂੰ, ਪਰ ਮੇਰੇ ਕੋ ਵੀ ਇਹ ਕਰਾਉਂਦੀ ਰਹੀ।
ਦੇਣਗੇ ਸੋਨਾ।
ਨਹੀਂ ਮੈਂ ਏਦਾਂ ਕਰਦੀ, ਜਦੋਂ ਮੈਂ ਕਿਹਾ, ਹੁਣ ਮੈਨੂੰ ਅੱਖਾਂ ਖੁੱਲ ਗਈਆਂ ਮੇਰੀਆਂ, ਮੈਨੂੰ ਪਤਾ ਲੱਗ ਗਿਆ ਸਾਰਾ। ਮੈਂ ਸਾਰਿਆਂ ਦੇ ਸਾਹਮਣੇ ਘਰ 'ਚ ਸਲਾਹ ਕਰਿਆ ਕਰੂੰਗੀ। ਮੈਂ ਆਪਣੀ ਮਰਜ਼ੀ ਨਹੀਂ ਕਰਦੀ, ਮੈਂ ਚਲਾਕੀਆਂ ਨਹੀਂ ਕਰਦੀ। ਮੈਨੂੰ ਨਹੀਂ ਪਤਾ ਵੀ ਆਹ ਚਲਾਕੀਆਂ ਕਰ ਕਰਕੇ ਮੈਂ ਇੱਥੋਂ ਤੱਕ ਪਹੁੰਚ ਜਾਣਾ ਵਾ।
ਚਲੋ ਗੱਲ ਤੇ ਇੱਕ ਹੈਗੀ ਆ ਵੀ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਾਂਦਾ, ਉਹਨੂੰ ਭੁੱਲਿਆ ਨਹੀਂ ਕਹਿਣਾ ਚਾਹੀਦਾ ਕਹਿੰਦੇ ਹਨਾ। ਤੇ ਕਰੋ ਇਹਨੂੰ ਮਾਫ ਸਾਰੇ।
ਹੁਣ ਇਹ ਟੈਨਸ਼ਨ ਲਈ ਜਾਂਦੀ ਹੈ ਗੋਪੀ, ਕੀ ਕਰਨਾ ਹੁਣ ਫਿਰ?
ਨਹੀਂ ਦੀਦੀ, ਟੈਨਸ਼ਨ ਲੈਣ ਵਾਲੀ
ਕੋਈ ਨਹੀਂ, ਸੋਨਾ ਵਾਪਸ ਲਵਾਂਗੇ ਉਹਨਾਂ ਕੋਲੋਂ।
ਹੋ ਸਕਦਾ ਕਿ ਉਹ ਵਾਪਸ ਦੇ ਦੇਣ।
ਹਾਂ।
ਤੇ ਜੇ ਨਾ ਵੀ ਵਾਪਸ ਦੇਣਗੇ ਤੇ ਆਪਾਂ ਬਣਾ ਲਾਂਗੇ ਸਾਂਝੇ ਘਰ ਚੋਂ, ਕੀ ਨਹੀਂ ਬਣ ਸਕਦਾ, ਸਭ ਕੁਝ ਬਣ ਸਕਦਾ ਵਾ।
ਸ਼ਾਬਾਸ਼ ਏ।
ਹਨਾ?
ਸ਼ਾਬਾਸ਼ ਏ, ਸ਼ਾਬਾਸ਼ ਏ, ਵੇਖ ਦੋਵਾਂ ਜੀਆਂ ਦਾ ਵੇਖ ਹੌਸਲਾ ਦਵਿੰਦਰ।
ਬੇਬੇ, ਮੈਨੂੰ ਮਾਫ ਕਰ ਦੇ, ਮੁੜ ਕੇ ਨਹੀਂ ਏਦਾਂ ਕਰਦੀ।
ਚੱਲ ਕੋਈ ਗੱਲ ਨਹੀਂ ਧੀਏ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ, ਭੁੱਲਿਆ ਨਹੀਂ ਹੁੰਦਾ।